ਇਸ ਤੋਂ ਅੱਗੇ ਦੋਸਤੋ ਮੈਂ ਸਟੋਰੀ ਐਡ ਕੀਤੀ ਹੈ, ਥੋੜ੍ਹੀ ਜਿਹੀ ਸਟੋਰੀ ਹੈ, ਸਟਾਰਟਿੰਗ ਐਡ ਕੀਤੀ ਹੈ। ਅਗਰ ਤੁਸੀਂ ਇਹ ਪੂਰੀ ਸਟੋਰੀ ਸੁਣਨਾ ਚਾਹੁੰਦੇ ਆ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਮੈਨੂੰ ਦੱਸਿਓ ਕਿ ਇਹ ਸਟੋਰੀ ਪੂਰੀ ਕਰਾਂ, ਤੇ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ ਦੋਸਤੋ। ਤੁਹਾਡੇ ਸ਼ੇਅਰ ਕਰਨ ਨਾਲ ਸਾਨੂੰ ਹੌਸਲਾ ਮਿਲਦਾ ਹੈ ਜੀ। ਦੁਨੀਆ ਨੂੰ ਜਿੱਤਣ ਵਾਲਾ ਸਿਕੰਦਰ ਆਜ਼ਮ ਪੰਜਾਬ ਵਿੱਚ ਆ ਕੇ ਲਜਪਾਲ ਪੁੱਤਰ ਰਾਜਾ ਪੋਰਸ ਨੇ ਹਰਾਇਆ ਸੀ। ਰਾਜਾ ਪੋਰਸ ਅੱਗੇ ਆ ਕੇ ਝੁਕ ਗਿਆ ਸੀ। ਰਾਜਾ ਪੋਰਸ ਨੇ ਸਿਕੰਦਰ ਦੀਆਂ ਰਾਤਾਂ ਦੀਆਂ ਨੀਂਦਾਂ, ਦਿਨ ਦਾ ਚੈਨ ਸਮਾਪਤ ਕਰ ਦਿੱਤਾ ਸੀ। ਆਖਰ ਸਿਕੰਦਰ ਨੂੰ ਝੁਕਣਾ ਪਿਆ ਸੀ ਇੱਕ ਹਿੰਦੂ ਰਾਜੇ ਦੇ ਸਾਹਮਣੇ। ਅਗਰ ਤੁਸੀਂ ਇਹ ਪੂਰੀ ਸਟੋਰੀ ਸੁਣੋਗੇ ਤਾਂ ਤੁਹਾਨੂੰ ਮਾਣ ਹੋਊਗਾ। ਜ਼ਰੂਰ ਕਰਿਓ ਦੋਸਤੋ। ਅਗਰ ਪੂਰੀ ਸੁਣਨਾ ਚਾਹੁੰਦੇ ਹੋ ਸਟੋਰੀ ਕਿ ਮੈਂ ਅਗਲੇ ਪਾਰਟ ਵਿੱਚ ਇਹ ਸਟੋਰੀ ਨੂੰ ਪੂਰੀ ਕਰਾਂ, ਤਾਂ ਕਮੈਂਟਾਂ 'ਚ ਆਪਣੇ ਸੁਝਾਅ ਜ਼ਰੂਰ ਦਿਓ ਤੇ ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ ਜੀ।
ਪੰਜਾਬ ਦਾ ਪੁਰਾਣਾ ਨਾਮ ਸਪਤ ਸਿੰਧੂ ਹੈ, ਜਿਸ ਦਾ ਭਾਵ ਹੈ ਸੱਤ ਦਰਿਆਵਾਂ ਦੀ ਧਰਤੀ। ਪੰਜਾਬ ਦੀ ਧਰਤੀ ਦੀ ਸ਼ਾਨ ਦੁਨੀਆ ਵਿੱਚ ਕੁਝ ਵੱਖਰੀ ਹੈ। ਪੂਰੀ ਦੁਨੀਆ ਵਿੱਚ ਐਡਾ ਵੱਡਾ ਮੈਦਾਨ ਕੋਈ ਨਹੀਂ। ਪੰਜਾਬ ਧਰਤੀ ਹੈ ਪਾਣੀਆਂ ਦੀ, ਮੌਸਮਾਂ ਦੀ, ਅਨਾਜ ਦੀ, ਫਲਾਂ ਦੀ ਅਤੇ ਬਹੁਤ ਵੱਡੇ ਸੱਭਿਆਚਾਰ ਦੀ। ਦੁਨੀਆ ਦੀ ਕੋਈ ਵੀ ਧਰਤੀ ਪੰਜਾਬ ਦੇ ਮੌਸਮਾਂ ਦਾ ਮੁਕਾਬਲਾ ਨਹੀਂ ਕਰ ਸਕਦੀ। ਮਿੱਠੇ ਪਾਣੀਆਂ ਦੀ ਇਹ ਧਰਤੀ ਬੜੀ ਜ਼ਰਖੇਜ਼ ਹੈ। ਜ਼ਰਖੇਜ਼ ਮਿੱਟੀ ਦੇ ਨਾਲ-ਨਾਲ ਪੰਜਾਬ ਦੇ ਵੱਖਰੇ ਅਤੇ ਉੱਚੇ ਸ਼ਮਲਿਆਂ ਵਾਲੇ ਜੱਟ ਇੱਥੋਂ ਦੀ ਆਨ ਤੇ ਸ਼ਾਨ ਹਨ। ਹਜ਼ਾਰਾਂ ਸਾਲਾਂ ਤੋਂ ਆਬਾਦ ਇਹ ਧਰਤੀ ਅੱਜ ਵੀ ਉਸੇ ਸ਼ਾਨ ਤੇ ਠਾਠ ਨਾਲ ਆਬਾਦ ਹੈ, ਜਿਵੇਂ ਕਦੇ ਪਹਿਲੇ ਵਕਤਾਂ ਵੇਲੇ ਹੁੰਦੀ ਸੀ। ਇੱਥੋਂ ਦੇ ਲੋਕ ਪਿਆਰ ਤੇ ਮੁਹੱਬਤਾਂ ਵੰਡਣ ਵਾਲੇ, ਇੱਕ ਦੂਜੇ ਦੇ ਦੁੱਖ ਸੁੱਖ ਦੇ ਸਾਂਝੀ, ਇੱਜ਼ਤਾਂ ਤੇ ਗੈਰਤਾਂ ਦੇ ਰਖਵਾਲੇ ਤੇ ਉਸ ਦੇ ਨਾਲ-ਨਾਲ ਸਿੱਧੇ ਸਾਦੇ ਸਖਤ ਮਿਹਨਤ ਕਰਨ ਵਾਲੇ ਹੀ ਹਨ। ਇੱਥੇ ਜਿਹੜਾ ਵੀ ਕੋਈ ਵਿਦੇਸ਼ੀ ਆਇਆ, ਮੁੜ ਕੇ ਵਾਪਸ ਨਹੀਂ ਗਿਆ। ਸੂਫੀਆਂ, ਪੀਰਾਂ, ਫਕੀਰਾਂ ਤੇ ਗੁਰੂਆਂ ਦੀ ਇਹ ਧਰਤੀ ਆਪਣੀ ਮਿਸਾਲ ਆਪ ਹੈ। ਇੱਥੇ ਨਿਰੇ ਪੂਰੇ ਸੂਫੀ ਬਜ਼ੁਰਗ ਹੀ ਨਹੀਂ ਹੋਏ, ਸਗੋਂ ਵੱਡੇ ਵੱਡੇ ਸੂਰਮੇ, ਬਹਾਦਰ ਤੇ ਦਲੇਰ ਗੈਰਤਾਂ ਵਾਲੇ ਜਵਾਨ ਵੀ ਹੋਏ ਹਨ। ਪੰਜਾਬ ਨੂੰ ਬੜੀਆਂ ਧਾੜਾਂ ਪਈਆਂ, ਬਾਹਰੋਂ ਆਏ ਧਾੜਵੀਆਂ ਨੇ ਬੜੀ ਬੁਰੀ ਤਰ੍ਹਾਂ ਲੁੱਟਿਆ, ਮਾਲ ਬਣਾਇਆ ਤੇ ਨੱਠ ਗਏ। ਮੁਗਲਾਂ ਤੋਂ ਲੈ ਕੇ ਨਾਦਰ ਸ਼ਾਹ ਤੇ ਅਬਦਾਲੀ ਵਰਗੇ ਲੁਟੇਰੇ ਵੀ ਆਏ। ਮਾੜਾ ਹਾਲ ਹੋਇਆ ਪੰਜਾਬ ਦਾ, ਪਰ ਸਮਝ ਨਹੀਂ ਆਉਂਦੀ ਇੱਥੋਂ ਦੇ ਵਸਨੀਕਾਂ ਨੂੰ ਰੱਬ ਨੇ ਐਡਾ ਵੱਡਾ ਜਿਗਰਾ ਕਿਉਂ ਦਿੱਤਾ ਕਿ ਇਹ ਪੰਜਾਬੀਆਂ ਨੇ ਹਰ ਜ਼ੁਲਮ ਸਹਿ ਕੇ ਵੀ ਸੀਹ ਨਹੀਂ ਕੀਤੀ। ਪੰਜਾਬ ਦੀ ਇਹ ਧਰਤੀ ਪਿਛਲੇ ਘੱਟੋ ਘੱਟ 4000 ਸਾਲ ਤੋਂ ਹਰ ਕਿਸਮ ਦੇ ਮਾੜੇ ਹਾਲਾਤਾਂ ਦਾ ਮੁਕਾਬਲਾ ਕਰਦੀ ਆਈ ਹੈ, ਪਰ ਨਾ ਤਾਂ ਇਸ ਧਰਤੀ ਨੂੰ ਕੋਈ ਮੁਕਾ ਸਕਿਆ ਤੇ ਨਾ ਹੀ ਇਸ ਨੂੰ ਕੋਈ ਤਬਾਹ ਕਰ ਸਕਿਆ, ਬਲਕਿ ਅੱਗੇ ਨਾਲੋਂ ਦੂਣੀ ਹੋ ਕੇ ਇਹ ਇਸ ਦੁਨੀਆ ਵਿੱਚ ਆਬਾਦ ਹੈ। ਦੇਸ਼ ਪੰਜਾਬ ਦੀ ਧਰਤੀ ਉੱਤੇ ਭੈਣਾਂ ਮਾਣ ਭਰਾਵਾਂ, ਸ਼ੇਰਾਂ ਨਾਲੋਂ ਵੱਧ ਕੇ ਇੱਥੇ ਪੁੱਤਰ ਜੰਮਦੀਆਂ ਮਾਵਾਂ।
ਸ਼ੇਰਾਂ ਨਾਲੋਂ ودھ ਕੇ ایتھے ਪੁੱਤਰ ਜੰਮਦੀਆਂ ਮਾਵਾਂ। ਸਾਰੀ ਦੁਨੀਆ ਨੂੰ ਜਿੱਤਣ ਵਾਲਾ ਆਖਰ ਪੰਜਾਬ 'ਚ ਆ ਕੇ ਕਿਉਂ ਹਾਰ ਮੰਨ ਗਿਆ? ਸਿਕੰਦਰ ਆਜ਼ਮ ਇਹ ਯੂਨਾਨ ਦਾ ਰਹਿਣ ਵਾਲਾ ਸੀ, ਜੋ ਪੂਰੀ ਦੁਨੀਆ ਨੂੰ ਫਤਿਹ ਕਰਨ ਦਾ ਸੁਪਨਾ ਲੈ ਕੇ ਆਪਣੇ ਦੇਸ਼ ਤੋਂ ਤੁਰਿਆ। ਪੇਸ਼ਾਵਰ ਤੇ ਟੈਕਸਲਾ ਦੀਆਂ ਰਿਆਸਤਾਂ ਨੂੰ ਫਤਿਹ ਕਰਕੇ ਅੱਗੇ ਉਸ ਦਾ ਭਿੜ ਪੰਜਾਬ ਦੇ ਇੱਕ ਲਜਪਾਲ ਪੁੱਤਰ ਨਾਲ ਪੈ ਗਿਆ। ਇਸ ਪੰਜਾਬੀ ਲਜਪਾਲ ਪੁੱਤਰ ਦਾ ਨਾਂ ਰਾਜਾ ਪੋਰਸ ਸੀ। ਰਾਜਾ ਪੋਰਸ ਨੇ ਸਿਕੰਦਰ ਨੂੰ ਇੰਨਾ ਔਖਾ ਵਕਤ ਦਿਖਾਇਆ ਕਿ ਉਹ ਅੱਗੇ ਤੁਰਨ ਦੇ ਕਾਬਲ ਨਾ ਰਿਹਾ। ਜਿਸ ਵਕਤ ਸਿਕੰਦਰ ਨੇ ਟੈਕਸਲਾ ਦੀ ਰਿਆਸਤ ਨੂੰ ਜਿੱਤ ਲਿਆ, ਤਾਂ ਉਸਨੇ ਪੰਜਾਬ ਦੀ ਰਿਆਸਤ ਪਾਰਾਵਤ ਦੇ ਰਾਜਾ ਪੋਰਸ ਨੂੰ ਸੁਨੇਹਾ ਭੇਜਿਆ, ਮੇਰਾ ਇਸਤਕਬਾਲ ਤੂੰ ਟੈਕਸਲਾ ਆ ਕੇ ਕਰ ਜਾਂ ਫਿਰ ਆਪਣੀ ਰਿਆਸਤ ਮੇਰੇ ਹਵਾਲੇ ਕਰਕੇ ਮੇਰੀ ਹੁਕਮਰਾਨੀ ਦਾ ਐਲਾਨ ਕਰ ਦੇ। ਪੰਜਾਬ ਦੇ ਇਸ ਗੈਰਤਮੰਦ ਪੁੱਤਰ ਨੇ ਜਵਾਬ ਦਿੱਤਾ, ਜਿਹੜਾ ਤਾਰੀਖ ਦਾ ਇੱਕ ਹਿੱਸਾ ਬਣ ਗਿਆ, ਸਿਕੰਦਰ, ਮੈਂ ਤੇਰਾ ਇਸਤਕਬਾਲ ਜ਼ਰੂਰ ਕਰਾਂਗਾ, ਪਰ ਤਲਵਾਰ ਦੇ ਨਾਲ, ਤੇ ਇਹ ਤਲਵਾਰ ਹੀ ਮੇਰੇ ਦੇਸ਼ ਦੀ ਕਿਸਮਤ ਦਾ ਫੈਸਲਾ ਕਰੇਗੀ। ਜਦੋਂ ਇਹ ਸੁਨੇਹਾ ਸਿਕੰਦਰ ਕੋਲ ਪੁੱਜਾ, ਤਾਂ ਪੰਜਾਬ ਦੇ ਇਸ ਹੁਕਮਰਾਨ ਦੇ ਦਲੇਰੀ ਭਰੇ ਜਵਾਬ ਨੇ ਉਸ ਨੂੰ ਡੂੰਘੀਆਂ ਸੋਚਾਂ ਵਿੱਚ ਪਾ ਦਿੱਤਾ। ਪਾਰਾਵਤ। ਰਾਜਾ ਪੋਰਸ ਦੀ ਰਿਆਸਤ ਦਾ ਨਾਂ ਪਾਰਾਵਤ ਸੀ, ਜੋ ਦਰਿਆ ਜੈਮਲ ਤੇ ਚਨਾਬ ਦੇ ਦਰਮਿਆਨ ਇਲਾਕੇ 'ਚ ਸੀ। ਪੋਰਸ ਬੜੀ ਅਮੀਰ ਰਿਆਸਤ ਦਾ ਮਾਲਕ ਸੀ ਤੇ ਉਹ ਲੰਮੇ ਚੌੜੇ ਇਲਾਕੇ ਤੇ ਹੁਕਮਰਾਨੀ ਕਰ ਰਿਹਾ ਸੀ। ਲਹਿੰਦੇ ਪੰਜਾਬ ਦੇ ਮੌਜੂਦਾ ਜ਼ਿਲ੍ਹਾ ਗੁਜਰਾਤ, ਮੰਡੀ ਬਹਾਉਦੀਨ, ਸਰਗੋਧਾ ਤੇ ਕੁਝ ਇਲਾਕਾ ਝੰਗ ਦਾ ਇਸ ਦੀ ਰਿਆਸਤ ਵਿੱਚ ਸ਼ਾਮਲ ਸੀ। ਰਾਜਾ ਪੋਰਸ ਜੈਮਲ ਦੇ ਨੇੜੇ ਇੱਕ ਪਿੰਡ 'ਚ ਪੈਦਾ ਹੋਇਆ। ਇਸ ਦੀ ਜਨਮ ਮਿਤੀ ਬਾਰੇ ਕੋਈ ਢੁਕਵੀਂ ਜਾਣਕਾਰੀ ਨਹੀਂ ਮਿਲ ਸਕੀ। ਪੋਰਸ ਹਿੰਦੂ ਧਰਮ ਨੂੰ ਮੰਨਣ ਵਾਲਾ ਸੀ। ਪੋਰਸ ਦਾ ਕੱਦ 7 ਫੁੱਟ 4 ਇੰਚ ਸੀ। ਉਹ ਬੜਾ ਹੀ ਖੂਬਸੂਰਤ ਤੇ ਰੋਹਬ ਵਾਲਾ ਜਵਾਨ ਸੀ। ਇਸ ਮਜ਼ਬੂਤ ਜਿਸਮਾਨੀ ਅਜ਼ਾ ਦੇ ਮਾਲਕ ਪੰਜਾਬੀ ਪੁੱਤਰ ਦਾ ਹਕੂਮਤੀ ਦੌਰ 317 ਈਸਵੀ ਪੂਰਬ ਦਾ ਹੈ। ਰਾਜਾ ਪੋਰਸ ਨੂੰ ਪੋਰੋ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ।